ਕਾ ਕਾ ਦਾ ਡਾਰੇ ਕਿਹੜਾ ਨਸ਼ਾ ਤਸਕਰ ਕਿ ਕਿੱਥੇ ਘਰੇ ਇਹਨਾਂ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਇਹਨਾਂ ਦੇ ਦਿਸ਼ਾ ਨਿਰਦੇਸ਼ ਅਸਤਾ ਜਿਹੜਾ 1 ਮਾਰਚ ਤੋਂ ਯੁੱਧ ਨਸ਼ਾ ਵਿਦਤ ਸ਼ੁਰੂ ਹੋਇਆ ਹੈ ਉਹਦੇ ਤਹਿਤ ਹੀ ਤਰੰਤੰਦ ਪੁਲਿਸ ਜਿਹੜੀ ਹੈ ਲਗਾਤਾਰ ਸੀਜ਼ਰ ਵੀ ਕਰ ਰਹੀ ਹੈ ਲਗਾਤਾਰ ਸਮਗਲਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਵੀ ਕਰਾ ਰਹੀ ਹੈ ਤੇ ਅੱਜ ਉਸੇ ਲੜੀ ਦੇ ਤਹਿਤ ਹੀ ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਪਾਸ ਹੋਈ ਸੀਗੇ ਕਿ ਇਹ ਦੋ ਜਿਹੜੇ ਬ੍ਰਦਰ ਨੇ ਇੱਕ ਦਾ ਨਾਮ ਰਜੀਵ ਹੈ ਤੇ ਦੂਜੇ ਦਾ ਨਾਮ 사ਜਨ ਇਹਨਾਂ ਤੇ ਇੱਕ ਤੇ 13 ਪਰਚੇ ਦਰਜ ਨੇ ਤੇ ਇੱਕ ਤੇ 9 ਪਰਚੇ ਐਨਡੀਪੀਆ ਸੈਕਟਰ ਦੇ ਦਰਜ ਨੇ 사જન ਫਿਲਹਾਲ ਜੇਲ੍ਹ ਦੇ ਅੰਦਰ ਹੈ ਤੇ ਰਜੀਵ ਵੀ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਇਹ ਪਤਾ ਲੱਗਿਆ ਸੀਗਾ ਕਿ ਬਈ ਇਹ ਇੱਥੇ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਵਾ ਦੋਵੇਂ ਬ੍ਰਦਰ ਸੇਮ ਹੀ ਮਕਾਨ ਦੇ ਅੰਦਰ ਰਹਿੰਦੇ ਨੇ ਤੇ ਇਹ ਜਿਹੜਾ ਨਾਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਇਆ ਹੋਇਆ ਹੈ ਤੇ ਡਿਪਟੀ ਕਲਰ ਸਾਹਿਬ ਪੱਟੀ ਨੇ ਇਹਦੇ ਖਿਲਾਫ ਆਰਡਰ ਪਾਸ ਕੀਤੇ ਉਹਨਾਂ ਦਾ ਮੁਲਿਸ਼ ਕਰਨ ਦੇ ਤਾਂ ਕਿ ਸਰਕਾਰੀ ਜ਼ਮੀਨ ਤੇ ਜਿਹੜਾ ਕਿ ਕਬਜ਼ਾ ਇਹਨ ਸਮਗਲਰਾਂ પાસે ਛਡਾਇਆ ਜਾ ਸਕੇ ਤੇ ਉਹਦੇ ਤਹਿਤ ਹੀ ਅੱਜ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਕੇ ਮਕਾਨ ਉਡਾਇਆ ਜਾ ਰਿਹਾ ਸਰ ਇਹੋ ਇਸ ਤਰੀਕੇ ਨਾਲ ਇਸ ਏਰੀਆ 'ਚ ਹੋਰ ਕਿੱਥੇ ਕਿੱਥੇ ਇਸ ਤਰੀਕੇ ਦੀ ਕਾਰਵਾਈ ਚੱਲਦੀ ਰਹੇਗੀ ਨਸ਼ਾ ਤਸਕਰਾ ਦੇ ਖਿਲਾਫ ਇਹ ਨਸ਼ਾ ਤਸਕਰਾ ਦੇ ਖਿਲਾਫ ਤਾਂ ਲਗਾਤਾਰ ਕਾਰਵਾਈ ਚੱਲੀ ਰਹੀ ਹੈ ਸੀਜ਼ਰ ਵੀ ਤੁਸੀਂ ਦੇਖਿਆ ਬੜੇ-ਬੜੇ ਸੀਜ਼ਰ ਵੀ ਕੀਤੇ ਆ ਪ੍ਰਾਪਰਟੀਆਂ ਵੀ ਲਗਭਗ 13 ਕਰੋੜ ਦੀ ਫ੍ਰੀਜ਼ ਅਸੀਂ ਕਰਾ ਚੁੱਕੇ ਨੇ ਤੇ ਇਹ ਜਿਹੜਾ ਸਿਲਸਿਲਾ ਹੈ ਇਦਾਂ ਹੀ ਜਾਰੀ ਰਹੂਗਾ ਜਦੋਂ ਤੱਕ ਨਸ਼ੇ ਦੀ ਆਪਾਂ ਇਹਨੂੰ ਨਸ਼ਾ ਮੁਕਤ ਬਿਲਕੁਲ ਨਹੀਂ ਕਰ ਦਿੰਦੇ